ਇੱਕ ਹੋਰ ਜਮਾ ਨਵਾਂ ਮਕਾਨ ਬਣਿਆ ਹੋਇਆ ਆਪਾਂ ਲੈ ਕੇ ਪਹੁੰਚੇ ਹਾਂ। ਮਕਾਨ ਬਣੇ ਨੂੰ ਹਾਲੇ ਤੱਕ 9 ਤੋਂ 10 ਮਹੀਨੇ ਹੋਏ ਨੇ ਤੇ ਮਕਾਨ ਜਮਾ ਨਵਾਂ ਤੇ ਵਧੀਆ ਬਣਿਆ ਹੋਇਆ। ਗੱਲ ਅੱਗੇ ਕਰਦੇ ਹਾਂ, ਸਾਰਾ ਕੁਝ ਤੁਸੀਂ ਦੇਖੋਗੇ। ਤੇ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਜ਼ਰੂਰ ਕਰ ਲਿਓ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਨੀਚੇ ਬਾਰ-ਬਾਰ ਚੱਲਦਾ ਰਹਿੰਦਾ 7380 ਪੂਰਾ 2673। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਜੇ ਤੁਸੀਂ ਵੀਡੀਓ ਬਣਾ ਕੇ ਨਹੀਂ ਭੇਜ ਸਕਦੇ ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ, ਅਸੀਂ ਆਪੇ ਬਣਾ ਕੇ ਲੈ ਜਾਂਗੇ। ਤੁਸੀਂ ਕਮੈਂਟ ਕਰ ਸਕਦੇ ਹੋ ਜਾਂ ਫਿਰ ਤੁਸੀਂ ਆਪਣੇ WhatsApp number ਤੇ ਮੈਸੇਜ ਪਾ ਸਕਦੇ ਹੋ ਜੀ। ਹੁਣ ਤੁਸੀਂ ਦੇਖੋ ਜੀ ਮਕਾਨ, ਜਿਹੜਾ ਮਕਾਨ ਆਪਾਂ ਲੈ ਕੇ ਪਹੁੰਚੇ ਹਾਂ ਕੋਠੀ ਟਾਈਪ ਬਣਿਆ ਹੋਇਆ, ਇੱਕ ਹਿਸਾਬ ਦੀ ਆਪਾਂ ਕੋਠੀ ਕਹਿ ਸਕਦੇ ਹਾਂ। ਜਿਹੜਾ ਫਰੰਟ ਇਹਨੂੰ ਲੱਗਦਾ ਗਾ ਉਹ ਸੜਕ ਤੇ ਲੱਗਦਾ ਤੇ ਕੋਠੀ ਸਾਹਮਣੇ ਤੋਂ ਇਹੋ ਜਿਹੀ ਦਿਖਦੀ ਆ, ਤੁਹਾਡੇ ਸਾਹਮਣੇ ਹੈ। ਤੇ ਸਾਹਮਣੇ ਆਪਾਂ ਨੂੰ ਇੱਕ ਕਾਫੀ ਖੁੱਲ੍ਹਾ ਡੁੱਲਾ ਵਿਹੜਾ ਵੀ ਮਿਲ ਜੂਗਾ। ਤੇ ਜਿਹੜੇ ਮਾਲਕ ਨੇ ਉਹ ਪਸ਼ੂ ਵੀ ਰੱਖਦੇ ਆ ਜੀ, ਪਸ਼ੂਆਂ ਵਾਸਤੇ ਅਲੱਗ ਤੋਂ ਇੱਕ ਪਾਸੇ ਇਹਨਾਂ ਨੇ ਬਣਵਾਇਆ ਹੋਇਆ। ਤੇ ਕੋਠੀ ਦੇ ਸਾਹਮਣੇ ਆਪਾਂ ਨੂੰ ਪੋਰਚ ਵੀ ਮਿਲ ਜੂਗਾ, ਇੱਧਰਲੇ ਪਾਸੇ ਵੀ ਪਸ਼ੂਆਂ ਵਾਸਤੇ ਥਾਂ ਇਹਨਾਂ ਨੇ ਬਣਵਾਈ ਹੋਈ ਹੈ। ਤੇ ਇੱਕ ਸਾਹਮਣੇ ਕਮਰਾ ਆਪਾਂ ਨੂੰ ਮਿਲ ਜੂਗਾ। ਵੈਸੇ ਤਾਂ ਆਹ ਡਰਾਇੰਗ ਰੂਮ ਹੈ, ਪਰ ਇਹਨਾਂ ਨੇ ਤੂੜੀ ਵਗੈਰਾ ਪਾਈ ਹੋਈ ਹੈ ਤੇ ਵਧੀਆ ਕੋਠੀ ਪਾਈ ਹੋਈ ਹੈ। ਕੋਠੀ ਬਣੀ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, 9-10 ਮਹੀਨੇ ਮਸਾਂ ਹੋਏ ਹੈ ਤੇ ਸਾਰਾ ਕੁਝ ਵਧੀਆ ਗਾ। ਬਾਕੀ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਥੋੜ੍ਹਾ ਬਹੁਤਾ ਹਲੇ ਕੰਮ ਰਹਿੰਦਾ ਵੀ ਹੈ। ਤੇ ਮਾਲਕ ਨੇ ਕਿਹਾ ਜੀ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਉਹ ਮੈਂ ਕਰਵਾ ਕੇ ਦੇ ਦੂੰਗਾ ਤੇ ਉਹ ਤੁਸੀਂ ਆਪੇ ਗੱਲ ਕਰ ਲਿਓ ਜੀ। ਤੇ ਆਪਾਂ ਨੂੰ ਜਿਹੜੀ ਜਗ੍ਹਾ ਮਿਲ ਜੂਗੀ ਆਹ ਛੋਟੇ 8 ਮਰਲੇ ਮਿਲ ਜਾਣਗੇ ਤੇ ਜਿਹੜੇ ਵੱਡੇ ਹੁੰਦੇ ਆ ਉਹ 8 ਮਰਲੇ ਤੋਂ ਥੋੜ੍ਹੀ ਜਿਹੀ ਜ਼ਿਆਦਾ ਹੈ। ਜਗ੍ਹਾ ਤੁਹਾਨੂੰ ਪਤਾ ਲੱਗ ਹੀ ਗਈ। ਬਾਕੀ ਰਸੋਈ ਦੇਖ ਲਓ, ਬਾਕੀ ਅੰਦਰ ਦਾ ਥੋੜ੍ਹਾ ਬਹੁਤਾ ਕੰਮ ਰਹਿੰਦਾ ਗਾ, ਜਿਵੇਂ ਜੋੜੀਆਂ ਦਾ ਰਹਿੰਦਾ। ਤੇ ਨੀਚੇ ਜਿਹੜਾ ਫਰਸ਼ ਹੈ ਇਹਨਾਂ ਨੇ ਕੋਈ ਪੱਥਰ ਜਾਂ ਕੋਈ ਟਾਈਲ ਨਹੀਂ ਲਗਵਾਈ ਹੋਈ, ਨੀਚੇ ਕੱਚਾ ਕੀਤਾ ਹੋਇਆ ਜਿਵੇਂ ਸੀਮੈਂਟ ਪਾ ਕੇ ਜੀ, ਉਹ ਤੁਸੀਂ ਦੇਖ ਹੀ ਰਹੇ ਹੋ। ਬਾਕੀ ਕਿਸੇ ਨੇ ਜੇ ਖਰੀਦਣੀ ਹੈ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ। ਮਾਲਕ ਨੇ ਏਰੀਆ ਕਨਫਰਮ ਕੀਤਾ ਬਾਬਾ ਬਕਾਲਾ ਸਾਹਿਬ, ਇਹਨਾਂ ਦਾ ਏਰੀਆ ਬਾਬਾ ਬਕਾਲਾ ਸਾਹਿਬ ਲੱਖੂਵਾਲ ਰੋਡ ਤੇ ਆਹ ਕੋਠੀ ਬਣੀ ਹੋਈ ਹੈ। ਜ਼ਿਲ੍ਹਾ ਲੱਗਦਾ ਇਹਨਾਂ ਨੂੰ ਅੰਮ੍ਰਿਤਸਰ। ਬਹੁਤ ਵਧੀਆ ਮਕਾਨ ਲੈ ਲਓ ਚਾਹੇ ਕੋਠੀ ਲੈ ਲਓ ਜੀ, ਦੋਵਾਂ 'ਚੋਂ ਆਪਾਂ ਕੁਝ ਵੀ ਕਹਿ ਸਕਦੇ ਹਾਂ, ਮਕਾਨ ਵੀ ਕਹਿ ਸਕਦੇ ਹਾਂ, ਕੋਠੀ ਵੀ ਕਹਿ ਸਕਦੇ ਹਾਂ। ਬਣਾ ਬਹੁਤ ਵਧੀਆ ਹੋਇਆਗਾ, ਕੰਮ ਜ਼ਰੂਰ ਰਹਿੰਦਾ ਥੋੜ੍ਹਾ ਬਹੁਤਾ, ਜਦੋਂ ਕੰਮ ਕੰਪਲੀਟ ਹੋ ਗਿਆ ਤਾਂ ਪੂਰਾ ਟੋਪ ਦਾ ਆਹ ਘਰ ਕਹਿ ਲਓ ਮਕਾਨ ਕਹਿ ਲਓ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਜੋ ਵੀ ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ। ਬਾਕੀ ਬਣਾ ਵਧੀਆ ਹੋਇਆਗਾ ਤੇ ਡਿਜ਼ਾਈਨ ਤੇ ਫਰੰਟ ਡਿਜ਼ਾਈਨ ਪੋਰਚ ਵਗੈਰਾ ਆਪਾਂ ਨੂੰ ਸਾਰਾ ਕੁਝ ਲਗਭਗ ਮਿਲ ਜੂਗਾ। ਜਿਹੜੇ ਕਮਰੇ ਬਣੇ ਹੋਏ ਨੇ ਉਹ ਵੀ ਖੁੱਲ੍ਹੇ ਡੁੱਲੇ ਇਹਨਾਂ ਨੇ ਬਣਵਾਏ ਹੋਏ ਨੇ। ਜਿਹੜੇ ਕਮਰੇ ਬਣੇ ਹੋਏ ਆ ਦੋ ਤਾਂ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ ਤੇ ਬੈੱਡਰੂਮ ਜਿਹੜੇ ਬਣੇ ਹੋਏ ਆ ਪੂਰੇ ਖੁੱਲ੍ਹੇ ਡੁੱਲੇ 12 ਬਾਈ 13 ਦੇ ਮਿਲ ਜਾਣਗੇ।
ਤੇ ਜਿਹੜਾ ਬਣਿਆ ਹੋਇਆ ਜੀ, ਆਹ ਸੜਕ ਤੋਂ ਕਾਫੀ ਉੱਚਾ ਚੱਕ ਕੇ ਇਹਨਾਂ ਨੇ ਬਣਾਇਆ ਹੋਇਆ, ਕੁਰਸੀ ਕਾਫੀ ਉੱਚੀ ਚੱਕੀ ਹੋਈ ਹੈ ਜੀ। ਸਟੋਰ ਮਿਲ ਜੂਗਾ ਅੰਦਰ ਆਪਾਂ ਨੂੰ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਰੇਟ ਮਾਲਕ ਨੇ ਕਨਫਰਮ ਕੀਤਾ 28 ਲੱਖ ਰੁਪਿਆ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਕਰ ਲਾਂਗੇ ਮੌਕੇ ਤੇ, ਉਹ ਮੌਕੇ ਦੀ ਗੱਲ ਹੈ ਕਿੰਨਾ ਘਟੂਗਾ, ਠੀਕ ਹੈ ਜੀ। ਇੱਕ ਵਾਰੀ 28 ਲੱਖ ਰੁਪਿਆ ਡਿਮਾਂਡ ਹੈਗੀ। ਕਿਸੇ ਨੂੰ ਪਸੰਦ ਆਵੇ ਜਾ ਕੇ ਦੇਖ ਲਿਓ। ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ। ਜਿਹੜੇ ਮਾਲਕ ਨੇ ਉਹਨਾਂ ਨੇ ਦੋ ਨੰਬਰ ਦਿੱਤੇ ਆ। ਪਹਿਲਾ ਤਾਂ ਤੁਸੀਂ ਨੋਟ ਕਰ ਲਓ 9994921371, ਜਿਹੜਾ ਦੂਜਾ ਨੰਬਰ ਹੈ 8264808804। ਦੋ ਨੰਬਰ ਦਿੱਤੇ ਆ। ਕਈ ਵਾਰੀ ਇੱਦਾਂ ਹੁੰਦਾ ਜੀ, ਕਈ ਵਾਰੀ ਨੈਟਵਰਕ ਚੋਂ ਬਾਹਰ ਹੋ ਜਾਂਦਾ, ਕਈ ਵਾਰੀ ਨੈਟਵਰਕ ਇਸ਼ੂ ਹੋ ਜਾਂਦਾ, ਕਈ ਵਾਰ ਬੰਦ ਹੋ ਜਾਂਦਾ, ਸੋ ਗੱਲਾਂ ਹੋ ਜਾਂਦੀਆਂ ਜੀ। ਦੋ ਨੰਬਰ ਦਿੱਤੇ ਆ, ਇੱਕ ਬੰਦ ਹੋ ਜੂਗਾ, ਇੱਕ ਤਾਂ ਚੱਲਦਾ ਰਹੂਗਾ, ਤੇ ਗੱਲ ਤੁਸੀਂ ਆਪੇ ਕਰ ਲਿਓ। ਤੇ ਇਹਨਾਂ ਦਾ ਨਾਮ ਹੈ ਜਿਹੜਾ ਨਿਸ਼ਾਨ ਸਿੰਘ ਹੈ ਜੀ, ਜਿਨ੍ਹਾਂ ਦਾ ਆਹ ਘਰ ਹੈ, ਨਿਸ਼ਾਨ ਸਿੰਘ ਇਹਨਾਂ ਦਾ ਨਾਮ ਹੈ। ਤੁਸੀਂ ਪੁੱਛ ਲਿਓ, ਬਾਕੀ ਤੁਸੀਂ ਜਾ ਕੇ ਦੇਖ ਲਿਓ, ਗੱਲਬਾਤ ਆਪੇ ਕਰ ਲਿਓ। ਤੇ ਗੱਲਬਾਤ ਆਪਾਂ ਤਾਂ ਪੂਰੀ ਕਰ ਲਈ, ਮੇਰਾ ਫਰਜ਼ ਸੀਗਾ ਤੁਹਾਨੂੰ ਵੀਡੀਓ ਦਿਖਾਉਣੀ ਤੇ ਸਾਰਾ ਕੁਝ ਦੱਸਣਾ, ਮੈਂ ਦੱਸਤਾ। ਅੱਗੇ ਤੁਹਾਡਾ ਕੰਮ ਹੈ, ਤੁਸੀਂ ਜਾਣੋ ਜੀ, ਠੀਕ ਹੈ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜਰੂਰ ਕਰ ਦਿਓ। ਤੁਹਾਡਾ ਵੀ ਥੋੜ੍ਹਾ ਜਿਹਾ ਫਰਜ਼ ਬਣਦਾ, ਹੁਣ ਤੁਹਾਡਾ ਕੰਮ ਰਹਿ ਗਿਆ ਜੀ, ਮੈਂ ਤਾਂ ਆਪਦਾ ਕੰਮ ਕਰਤਾ, ਤੁਹਾਡਾ ਕੰਮ ਹੈ ਲਾਈਕ ਕਰਨਾ ਵੀਡੀਓ ਨੂੰ। ਥੱਲੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਦੱਬ ਦਿਓ। ਮੈਂ ਪੂਰੀ ਪੂਰੀ ਉਮੀਦ ਕਰ ਰਿਹਾ ਜੀ ਤੁਸੀਂ ਸਾਰਿਆਂ ਨੇ ਲਾਈਕ ਕਰ ਦਿੱਤੀ ਹੋਊਗੀ। ਜੇ ਲਾਈਕ ਵੀ ਕਰਤੀ, ਥੋੜ੍ਹਾ ਜਿਹਾ ਕੰਮ ਹੋਰ ਕਰ ਦਿਓ। ਇਸੇ ਤਰ੍ਹਾਂ ਦੀ ਨਵੀਂ ਵੀਡੀਓ ਹਰ ਰੋਜ਼ ਦੇਖਣ ਵਾਸਤੇ ਨੀਚੇ ਇੱਕ ਚੈਨਲ ਦਾ Subscribe ਦਾ ਬਟਨ ਹੈ, ਚਿੱਟੇ ਜਿਹੇ ਰੰਗ ਦਾ ਹੋਊਗਾ, ਉਹ ਜ਼ਿਆਦਾ ਹੀ ਚਿੱਟਾ ਹੋਇਆ ਪਿਆ, ਉਹਨੂੰ ਥੋੜ੍ਹਾ ਜਿਹਾ ਕਰੋ ਜੀ ਘਸਮੇਲਾ ਮਾਰ ਮਾਰ ਕੇ, ਠੀਕ ਹੈ ਜੀ। ਤੇ ਨਾਲ ਇੱਕ ਬੈਲ ਆਈਕਨ ਆਊਗਾ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਖਾਤਰ ਤਾਂ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਉਸੇ ਵੇਲੇ ਪਹੁੰਚ ਜੂਗਾ। ਤੇ ਜਿੰਨੀਆਂ ਮੇਰੀਆਂ ਭੈਣਾਂ ਨੇ, ਮੇਰੇ ਭਰਾਵਾਂ ਨੇ, ਮੇਰੇ ਵੱਡੇ ਬਜ਼ੁਰਗਾਂ ਨੇ ਅੰਮ੍ਰਿਤਸਰ ਤੋਂ ਮੰਗ ਪਾਈ ਸੀਗੀ, ਅੰਮ੍ਰਿਤਸਰ ਦੇ ਲਾਗੇ ਤਾਗੇ ਤੋਂ, ਜਿਵੇਂ ਕਿ ਬਾਬਾ ਬਕਾਲਾ ਸਾਹਿਬ ਤੋਂ ਆਪਾਂ ਤੁਹਾਡੇ ਖਾਤਰ ਘਰ ਲੈ ਕੇ ਪਹੁੰਚੇ ਹਾਂ ਜੀ। ਤੇ ਤੁਸੀਂ ਕਹਿੰਦੇ ਸੀਗੇ ਬਾਬਾ ਬਕਾਲਾ ਸਾਹਿਬ ਤੋਂ ਇੰਨਾ ਕੁ ਰੇਟ ਤੁਸੀਂ ਕਿਹਾ ਸੀਗਾ ਜਿੰਨਾ ਕੁ ਰੇਟ ਆਪਾਂ ਦੱਸਿਆ। ਤੇ ਬਾਕੀ ਹੁਣ ਤੁਸੀਂ ਦੇਖੋ ਜੀ, ਜਿਨ੍ਹਾਂ ਨੇ ਕੀਤੇ ਸੀ ਕਮੈਂਟ, ਜਾ ਕੇ ਦੇਖੋ, ਗੱਲਬਾਤ ਕਰੋ ਤੇ ਗੱਲ ਬਣਦੀ ਹੈ ਤਾਂ ਖਰੀਦੋ ਜੀ। ਤੇ ਬਾਕੀ ਮੈਂ ਉਮੀਦ ਕਰਦਾ ਜੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਕੋਠੀ ਆ, ਮਕਾਨ ਹੈ, ਘਰ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣਾ ਕਮਿਸ਼ਨ ਵਗੈਰਾ ਕੁਛ ਕਿਸੇ ਪਾਸੋਂ ਨਹੀਂ ਹੁੰਦਾ ਜੀ, ਫ੍ਰੀ 'ਚ ਆਪਣਾ ਸਾਰਾ ਕੰਮ ਹੈ। ਤੁਸੀਂ ਭੇਜੋ ਆਪਣੇ ਕੋਲੇ ਜਲਦੀ ਤੇ ਐਡ ਆਪਾਂ ਲਗਾ ਦੇਵਾਂਗੇ। ਬਾਕੀ ਤੁਸੀਂ ਗੱਲ ਮਾਲਕ ਨਾਲ ਲਾਜ਼ਮੀ ਕਰ ਲਿਓ, ਠੀਕ ਹੈ ਜੀ। ਜੇ ਤੁਸੀਂ ਵੀਡੀਓ ਬਣਾ ਕੇ ਨਹੀਂ ਭੇਜ ਸਕਦੇ, ਤੁਹਾਡੇ ਕੋਲੇ ਕੋਠੀ ਹੈ ਜੀ, ਕਾਫੀ ਵੱਡੀ ਹੈ, ਵਧੀਆ ਬਣੀ ਹੋਈ ਹੈ, ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ, ਅਸੀਂ ਆਪੇ ਬਣਾ ਕੇ ਲੈ ਜਾਵਾਂਗੇ। ਤੁਸੀਂ ਸਾਨੂੰ ਜਾਂ ਤਾਂ ਕਮੈਂਟ 'ਚ ਲਿਖ ਦਿਓ ਵੀ ਸਾਡੇ ਕੋਲੇ ਕੋਠੀ ਹੈ ਤੇ ਏਰੀਆ ਦੱਸ ਦਿਓ, ਤੇ ਕਮੈਂਟ ਨਾਲੋਂ ਜ਼ਿਆਦਾ ਚੰਗਾ ਹੋਊਗਾ ਤੁਸੀਂ ਮੇਰੇ WhatsApp number 'ਤੇ ਸਿੱਧਾ ਹੀ ਮੈਸੇਜ ਕਰ ਦਿਓ ਵੀ ਸਾਡੇ ਕੋਲੇ ਕੋਠੀ ਹੈ, ਠੀਕ ਹੈ ਜੀ, ਤੇ ਮੈਂ ਤੁਹਾਡੇ ਨਾਲ ਗੱਲ ਆਪੇ ਕਰ ਲਊਂਗਾ ਜੀ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਣਾ ਸਾਰਾ ਕੰਮ ਅੱਜ ਨਾ ਫਰੀ 'ਚ ਹੀ ਆ। ਤੇ ਹੁਣ ਆਪਾਂ ਕਮੈਂਟ ਪੜ੍ਹਦੇ ਹਾਂ, ਕਮੈਂਟਾਂ ਦਾ ਵੇਲਾ ਆ ਗਿਆ ਤੇ ਤੁਸੀਂ ਕਮੈਂਟ ਬਹੁਤ ਸਾਰੇ ਕਰਦੇ ਹੋ ਤੇ ਪੜ੍ਹਦਾ। ਪਹਿਲਾ ਕਮੈਂਟ ਖਾਸ ਕਰਕੇ ਮੈਂ ਲੈ ਕੇ ਪਹੁੰਚਿਆ ਮੇਰੀ ਭੈਣ ਨੇ ਅੰਸ਼ ਬੁਟੀਕ, ਤੇ ਇਹਨਾਂ ਨੇ ਕਿਹਾ ਵੈਰੀ ਨਾਈਸ ਕੋਠੀ ਵੀਰ ਜੀ। ਹਾਂਜੀ, ਕੋਠੀ ਤਾਂ ਬਹੁਤ ਵਧੀਆ। ਤੇ ਇਹਨਾਂ ਨੇ ਇੱਕ ਕਮੈਂਟ ਐਦਾਂ ਵੀ ਪਾਇਆ ਅੰਸ਼ ਬੁਟੀਕ ਜੀ ਨੇ, ਇਹਨਾਂ ਨੇ ਕਿਹਾ ਵੀ ਤੁਸੀਂ ਸਾਡਾ ਕਮੈਂਟ ਨਹੀਂ ਪੜ੍ਹਦੇ। ਨਹੀਂ ਜੀ, ਜਦੋਂ ਕਮੈਂਟ ਪੜ੍ਹਦੇ ਆਪਾਂ ਤੇ ਤੁਹਾਡਾ ਕਮੈਂਟ ਜਦੋਂ ਆਉਂਦਾ ਤਾਂ ਅਸੀਂ ਪੜ੍ਹਦੇ ਹਾਂ। ਕਾਫੀ ਵਾਰ ਪਹਿਲਾਂ ਵੀ ਪੜ੍ਹਿਆ ਜੀ, ਮੈਨੂੰ ਚੇਤਾ ਹੈ। ਤੇ ਐਦਾਂ ਨਾ ਸਮਝੋ ਵੀ ਕਮੈਂਟ ਪੜ੍ਹਦੇ ਨਹੀਂ, ਸ਼ਾਇਦ ਤੁਸੀਂ ਸਕਿੱਪ ਕਰਕੇ ਵੀਡੀਓ ਦੇਖੀ ਹੋਊਗੀ, ਤੁਹਾਨੂੰ ਪਤਾ ਨਹੀਂ ਲੱਗਿਆ ਹੋਣਾ ਜੀ। ਜਿਹੜਾ ਨੈਕਸਟ ਕਮੈਂਟ ਆਪਣੇ ਕੋਲੇ ਸੁੱਖੀ ਗਿੱਲ, ਇਹਨਾਂ ਨੇ ਕਿਹਾ ਵੈਰੀ ਨਾਈਸ। ਹਰ ਰੋਜ਼ ਕਮੈਂਟ ਕਰਦੇ ਹੋ ਤੁਸੀਂ ਸੁੱਖੀ ਗਿੱਲ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡੇ ਸਦਕੇ ਜੀ, ਤੁਸੀਂ ਇੰਨੀ ਸਪੋਰਟ ਕਰਦੇ ਹੋ ਸਾਰੇ ਜਣੇ, ਤਾਂ ਹੀ ਆਪਾਂ ਲੈ ਕੇ ਆਉਂਦੇ ਹਾਂ ਜੀ ਵੀਡੀਓ, ਤੁਹਾਡੇ ਸਦਕੇ ਹੈ। ਬਸ ਆਪਦਾ ਮਿਹਰ ਭਰਿਆ ਹੱਥ ਇਸੇ ਤਰ੍ਹਾਂ ਚੈਨਲ ਤੇ ਮੇਰੇ ਤੇ ਬਣਾ ਕੇ ਰੱਖਿਓ। ਅਵਤਾਰ ਸਿੰਘ ਅਗਲਾ ਕਮੈਂਟ, ਇਹਨਾਂ ਨੇ ਕਿਹਾ ਫਰੀਦਕੋਟ ਵਿੱਚ ਕੋਈ ਦੱਸੋ। ਫਰੀਦਕੋਟ ਤੋਂ ਦੇਖਦੇ ਹਾਂ ਜੀ ਆਪਾਂ ਕੋਈ ਆਈ ਹੋਈ ਕੋਠੀ ਤਾਂ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਅਗਲਾ ਕਮੈਂਟ ਆਪਣੇ ਕੋਲੇ ਇਹਨਾਂ ਦਾ ਜਿਹੜਾ ਨਾਮ ਹੈ ਦੀਦਾਰ ਸਿੰਘ ਦਿਓਲ ਹੈ, ਇਹਨਾਂ ਨੇ ਕਿਹਾ ਏਰੀਆ ਦੱਸੋ ਜੀ। ਜਿਹੜੀ ਕੋਠੀ ਤੇ ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਪਾਇਆ, ਜਦੋਂ ਵੀਡੀਓ ਨੂੰ ਤੁਸੀਂ ਅੱਗੇ ਦੇਖੋਗੇ ਤਾਂ ਉਹਦੇ ਵਿੱਚ ਲਿਖਿਆ ਵੀ ਹੋਇਆ ਜੀ ਤੇ ਦੱਸਿਆ ਵੀ ਹੋਇਆ ਬੋਲ ਕੇ ਵੀ ਕਿੱਥੇ ਕੋਠੀ ਆ, ਤੁਸੀਂ ਚੈੱਕ ਕਰੋ। ਤੇ ਤੁਸੀਂ ਨਾ ਜ਼ਿਆਦਾ ਵੀਡੀਓ ਸ਼ਾਇਦ ਸਕਿੱਪ ਕਰਕੇ ਦੇਖਦੇ ਹੋ ਜੀ, ਟਪਾ ਟਪਾ ਕੇ ਦੇਖਦੇ ਹੋ, ਤਾਂ ਕਰਕੇ ਜਾਣਕਾਰੀ ਮੈਨੂੰ ਲੱਗਦਾ ਅੱਗੇ ਪਿੱਛੇ ਹੋ ਜਾਂਦੀ ਆ, ਤਾਂ ਕਰਕੇ ਤੁਸੀਂ ਕਮੈਂਟ ਕਰਦੇ ਹੋ। ਜਿਹੜੇ ਕਮੈਂਟ ਕਰਦੇ ਆ ਜੀ, ਕਈ ਮੇਰੀਆਂ ਭੈਣਾਂ ਕਈ ਮੇਰੇ ਭਰਾ ਵੀ ਕਰਦੇ ਆ ਵੀ ਏਰੀਆ ਕਿਹੜਾ ਹੈ, ਅੱਗੇ ਸਕਿੱਪ ਕਰ ਦਿੰਦੇ ਹੋ ਤਾਂ ਕਈ ਵਾਰੀ ਰੇਟ ਅੱਗੇ ਪਿੱਛੇ ਹੋ ਜਾਂਦਾ, ਕਈ ਵਾਰੀ ਜਾਣਕਾਰੀ ਕੋਈ ਹੁੰਦੀ ਆ ਜਿਵੇਂ ਏਰੀਆ ਹੋ ਗਿਆ, ਜਗ੍ਹਾ ਹੋ ਗਈ, ਕਿੰਨੇ ਕਮਰੇ ਬਣੇ ਹੋਏ ਆ, ਇੱਦਾਂ ਦਾ ਕੁਛ ਅੱਗੇ ਪਿੱਛੇ ਹੋ ਜਾਂਦਾ ਹੈ। ਸਕਿੱਪ ਕਰਕੇ ਨਾ ਦੇਖਿਆ ਕਰੋ ਜੀ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ ਸਾਰੇ ਜਣੇ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਬਹੁਤ ਚੰਗਾ ਲੱਗਦਾ। ਬਸ ਇਸੇ ਤਰ੍ਹਾਂ ਬਸ ਆਪਦੀ ਸਪੋਰਟ ਰੱਖਿਓ ਤੇ ਆਪਾਂ ਲੈ ਕੇ ਆਉਂਦੇ ਰਹਾਂਗੇ। ਕਿਸੇ ਕੋਲੇ ਕੋਠੀ ਮਕਾਨ ਘਰ ਹੈਗਾ ਵੇਚਣ ਵਾਸਤੇ ਭੇਜੋ ਆਪਣੇ ਕੋਲੇ, ਲਗਾ ਦਿੰਨੇ ਐਡ। ਤੇ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਜੀ।